Dera Baba Nanak 'ਚ N I A ਦੀ ਵੱਡੀ ਰੇਡ। N I A ਦੀ ਟੀਮ ਨੇ ਘਰਾਂ 'ਚ ਕੀਤੀ ਛਾਪੇਮਾਰੀ, ਘਰ ਦੇ ਵਿੱਚ ਚੱਪੇ ਚੱਪੇ ਦੀ ਲਈ ਤਲਾਸ਼ੀ। ਪੁਲਿਸ ਜ਼ਿਲ੍ਹਾ ਬਟਾਲਾ ਦੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਸਾਜਨ ਦੇ ਵਿੱਚ N I A the team ਵੱਲੋਂ ਤੜਕਸਾਰ ਭਾਰੀ ਪੁਲਿਸ ਪਾਰਟੀ ਸਮੇਤ ਰੇਡ ਕੀਤੀ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਸ਼ਾਹਪੁਰ ਸਾਜਨ ਦੇ ਨੌਜਵਾਨ ਰਾਹੁਲ ਕੁਮਾਰ ਪੁੱਤਰ ਮਿੰਟੂ ਕੁਮਾਰ ਦੇ ਘਰ N I A the team ਵੱਲੋਂ ਕਰੀਬ ਛੇ ਘੰਟੇ ਪੁੱਛਗਿੱਛ ਕੀਤੀ ਗਈ ਅਤੇ ਇਸੇ ਤਰ੍ਹਾਂ ਪਿੰਡ ਨਿਕੋਸਰਾ ਦੇ ਨੌਜਵਾਨ ਬਲਰਾਜ ਸਿੰਘ ਹੈਪੀ ਪੁੱਤਰ ਸਵਰਗਵਾਸੀ ਬਲਜਿੰਦਰ ਸਿੰਘ ਦੇ ਘਰ ਵੀ N I A the team ਵੱਲੋਂ ਰੇਡ ਕੀਤੀ ਗਈ ਹੈ। N I A team ਵੱਲੋਂ ਲੰਮਾ ਸਮਾਂ ਇਹਨਾਂ ਨੌਜਵਾਨਾਂ ਤੋਂ ਪੁੱਛਗਿੱਛ ਕਰਨ ਦੇ ਨਾਲ-ਨਾਲ ਘਰਾਂ ਦੀ ਛਾਪੇਮਾਰੀ ਵੀ ਕੀਤੀ ਗਈ ਹੈ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ Dera Baba Nanak ਦੇ ਵਿੱਚ N I A ਦੀ ਵੱਡੀ ਕਾਰਵਾਈ ਕੀਤੀ ਗਈ ਹੈ। N I A ਦੀ ਟੀਮ ਵੱਲੋਂ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਚੱਪੇ ਚੱਪੇ ਦੀ ਜੋ ਤਲਾਸ਼ੀ ਲਈ ਗਈ ਹੈ।
ਕੁਛ ਨਹੀਂ, ਦੂਜਾ ਇੱਥੇ ਆ ਕੇ ਚੈਕਿੰਗ ਹੋਈ ਆ। ਚੈਕਿੰਗ 'ਚ ਪੁੱਛਗਿੱਛ ਕੀਤੀ ਆ ਕਿ ਕਿਹਦੇ ਕਿਹਦੇ ਨਾਲ ਗੱਲ ਕਰਦੇ ਰਹੇ ਜੇ, ਤੇ ਹੋਰ ਆਪਣਾ ਫੋਨ ਵੀ ਮੇਰਾ ਲੈ ਗਏ ਆ ਤੇ ਕੱਲ੍ਹ ਆਉਣ ਲਈ ਕਿਹਾ ਹੈ ਅੰਮ੍ਰਿਤਸਰ ਥਾਣੇ ਤੇ ਪੁੱਛਗਿੱਛ ਕਰਨਗੇ ਉੱਥੇ ਵੀ।
ਤੇ ਕਿੰਨੇ ਵਜੇ ਜਿਹੜੀ ਅੱਜ ਪਈ ਸੀ?
ਅੱਜ ਪਈ ਏ ਛੇ ਸੱਤ ਵਜੇ।
ਕਿੰਨੇ ਘੰਟੇ ਜਿਹੜੀ ਪੁੱਛਗਿੱਛ ਚੱਲੀ?
ਇਹ ਹੁਣ ਨੌ ਕੁ ਵੱਜ ਗਏ ਜੇ, ਉਦੋਂ ਤਿੰਨ ਚਾਰ ਘੰਟੇ ਹੋ ਗਏ।
ਤਿੰਨ ਚਾਰ।
ਹਾਂਜੀ।
ਤੇ ਘਰ ਦੀ ਕੋਈ ਤਲਾਸ਼ੀ ਵਗੈਰਾ ਵੀ ਲਈ ਗਈ?
ਹਾਂਜੀ, ਤਲਾਸ਼ੀ ਵੀ ਲਈ, ਉੱਤੇ ਵੀ ਥੱਲੇ ਵੀ ਸਰ। ਕੁਝ ਬਰਾਮਦ ਨਹੀਂ ਹੋਇਆ ਪਰ।
ਕੱਲ ਬੁਲਾਇਆ ਤੁਹਾਨੂੰ?
ਹਾਂਜੀ।
ਪੂਰਾ ਸਹਿਯੋਗ ਕਰੋਗੇ?
ਹਾਂਜੀ ਹਾਂਜੀ, ਕੋਈ ਨਹੀਂ, ਕਰਾਂਗੇ।
ਮੇਰਾ ਨਾਮ ਸੁਸ਼ਮਾ ਹੈ, ਸ਼ਾਹਪੁਰ ਜਾਜਨ।
ਤੇ ਬੇਟੇ ਦੀ ਐਨਆਈਏ ਦੀ ਰੇਡ ਹੋਈ ਹੈ, ਕੀ ਕਹਿਣਾ ਚਾਹੋ?
ਸਾਡੇ ਘਰ ਦੀ ਤਲਾਸ਼ੀ ਲਈ ਗਈ ਆ। ਅਸੀਂ ਤਾਂ ਸਵੇਰੇ ਸੁੱਤੇ ਹਾਂ, ਛੇ ਵਜੇ ਦੀ ਗੱਲ ਆ। ਤਿੰਨ ਚਾਰ ਘੰਟੇ ਉਹਨਾਂ ਨੇ ਵੀ ਸਾਡੇ ਘਰ ਬਹਿ ਕੇ ਤੇ ਉਹਨਾਂ ਨੇ ਗੱਲਾਂ ਬਾਤਾਂ ਪੁੱਛੀਆਂ ਸਾਡੇ ਬੇਟੇ ਨੂੰ। ਸਾਡੇ ਬੇਟੇ ਦਾ ਫੋਨ ਵੀ ਲੈ ਗਏ ਆ ਤੇ ਉਹਨਾਂ ਨੇ ਕੱਲ ਅੰਮ੍ਰਿਤਸਰ ਰਾਜਾ ਸਾਂਸੀ ਬੁਲਾਇਆ।
ਤੇ
ਬਾਕੀ ਜੋ ਵੀ ਉਹ ਕਹਿਣਗੇ, ਅਸੀਂ ਉਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ ਉਹਨਾਂ ਦਾ। ਕੁਛ ਨਹੀਂ ਮਿਲਿਆ, ਸਾਰੀ ਤਲਾਸ਼ੀ ਲਈ ਸਾਡੇ ਘਰ ਦੀ। ਅਸੀਂ ਇਹ ਮੰਗ ਕਰਦੇ ਹਾਂ ਵੀ ਮਹਾਰਾਜ ਸਾਡੀ ਖਲਾਸੀ ਹੋਣੀ ਚਾਹੀਦੀ ਹੈ।
ਕੀ ਬੇਟਾ ਵੈਸੇ ਕੰਮ ਕੀ ਕਰਦਾ ਸੀਗਾ?
ਬੇਟੇ ਦਾ ਤੇ ਕੋਈ ਬਾਹਰ ਬੂਰ ਦਾ ਹੀ ਵੇਖਣ ਡਏ ਆ, ਹੋਰ ਤੇ ਅਸੀਂ ਜੇ ਬਾਕੀ ਸਾਡੀ ਤੁਹਾਨੂੰ ਪਤਾ ਹੀ ਆ ਦੁਕਾਨ ਆ ਮਨਿਆਰੀ ਦੀ, ਸਬਜ਼ੀ ਦੀ ਦੁਕਾਨ ਪਹਿਲਾਂ ਕਰਦੇ ਹਾਂ। ਉਹ ਜਦੋਂ ਦਾ ਲੋਕਡਾਊਨ ਹੋਇਆ ਵਾ ਤੇ ਕੰਮ ਡਾਊਨ ਹੋ ਗਿਆ ਵਾ ਤੇ ਉਹ ਅਸੀਂ ਬੰਦ ਕਰ ਦਿੱਤਾ ਹੈ। ਬਾਕੀ ਅਸੀਂ ਤੇ ਆਨੇ ਇਹੋ ਹੀ ਵੀ ਸਾਡਾ ਬੱਚਾ ਕਿਤੇ ਬਾਹਰ ਅੰਦਰ ਜਾਣ ਵਾਸਤੇ ਹੀ ਬੈਠੇ ਹਾਂ ਇਸ ਵੇਲੇ। ਜ਼ਰੂਰ ਕਰਾਂਗੇ, ਦੇਵਾਂਗੇ ਸਹਿਯੋਗ, ਜੋ ਵੀ ਕਹਿਣਗੇ ਉੱਥੇ ਜਾਵਾਂਗੇ, ਜਿੱਥੇ ਵੀ ਕਹਿਣਗੇ।
chardikla time TV ਦੇ ਲਈ ਡੇਰਾ ਬਾਬਾ ਨਾਨਕ ਤੋਂ ਮਨਿੰਦਰ ਸਿੰਘ ਹੈਪੀ ਕੋਟਲੀ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ chardikla time tv ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.